ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਤੁਹਾਨੂੰ ਮੈਂ ਇੱਕ ਕਲੋਨੀ ਦਿਖਾਉਣਾ ਵਾਂ। ਬਹੁਤ ਵਧੀਆ ਕਲੋਨੀ ਹੈਗੀ ਆ ਤਰਨ ਤਾਰਨ ਰੋਡ ਦੇ ਉੱਤੇ ਹੀ। ਇੱਥੇ ਚਾਟੀਵਿੰਡ ਦਾ ਪੁਲ ਬਿਲਕੁਲ ਨਜ਼ਦੀਕ ਹੈ ਤੇ ਸ਼ਹੀਦਾਂ ਸਾਹਿਬ ਨੂੰ ਸਿੱਧੀ ਸੜਕ ਜਾਂਦੀ ਆ, ਕਿਲੋ ਡੇਢ ਕਿਲੋਮੀਟਰ ਤੇ ਸ਼ਹੀਦਾਂ ਸਾਹਿਬ ਗੁਰਦੁਆਰਾ ਹੈਗਾ। ਤੇ ਅਗਲੇ ਬੰਨੇ ਨਾਲ ਹੀ ਦਰਬਾਰ ਸਾਹਿਬ ਗੁਰਦੁਆਰਾ ਆ ਜਾਂਦਾ ਵਾ, ਹਰਿਮੰਦਰ ਸਾਹਿਬ ਆ ਜਾਂਦਾ ਵਾ ਤੇ ਸਕੂਲ ਵੀ ਇੱਥੇ ਲਾਗੇ ਹੈਗੇ ਨੇ, ਰਿਜੋਰਟ ਵੀ ਲਾਗੇ ਹੈਗੇ ਨੇ ਤੇ ਕਲੋਨੀ ਦਾ ਨਾਂ ਹੈਗਾ ਪੰਜਾਬੀ ਬਾਗ। ਤੇ ਇਹ ਕਲੋਨੀ ਦੇ ਵਿੱਚ ਪੰਜਾਹ ਪੰਜਾਹ ਫੁੱਟ ਦੀਆਂ ਸੜਕਾਂ ਬਣੀਆਂ ਵਾ ਤੇ ਸੜਕਾਂ ਬਹੁਤ ਸਫਾਈ ਪੱਖੋਂ ਬਹੁਤ ਵਧੀਆ ਤੇ ਕਲੋਨੀ ਆ ਤੇ ਲਾਈਟਾਂ ਦਾ ਪੂਰਾ ਪ੍ਰਬੰਧ ਹੈਗਾ ਕਲੋਨੀ ਦੇ ਵਿੱਚ। ਤੇ ਕੋਠੀਆਂ ਇੱਥੇ ਤਕਰੀਬਨ ਕੋਈ ਡੇਢ ਸੌ ਗਜ ਦੀ, ਕੋਈ ਸਵਾ ਸੌ ਗਜ ਤੇ ਕੋਈ ਇੱਕ ਸੌ ਦਸ ਗਜ ਦੇ ਵਿੱਚ ਬਣੀਆਂ ਵਾ। ਤੇ ਪਲਾਟ ਵੀ ਤੁਹਾਨੂੰ ਕੋਈ ਇੱਕ ਸੌ ਦਸ ਗਜ, ਕੋਈ ਸਵਾ ਸੌ ਗਜ, ਕੋਈ ਡੇਢ ਸੌ ਗਜ ਦਾ ਪਲਾਟ ਤੁਹਾਨੂੰ ਇੱਥੇ ਮਿਲ ਜਾਏਗਾ। ਕੋਈ ਸੜਕ ਪੰਜਾਹ ਫੁੱਟ ਦੀ, ਕੋਈ ਸੜਕ ਚਾਲੀ ਫੁੱਟ ਦੀ ਤੇ ਕੋਈ ਤੀਹ ਫੁੱਟ ਦੀ ਸੜਕ ਵੀ ਹੈਗੀ ਆ। ਤੇ ਪਾਰਕਾਂ ਇੱਥੇ ਬਹੁਤ ਵਧੀਆ ਬਣੀਆਂ ਵਾ ਤੇ ਵੱਡੀਆਂ ਵੱਡੀਆਂ ਪਾਰਕਾਂ ਹੈਗੀਆਂ ਵਾ। ਤੇ ਇਹ ਕਲੋਨੀ ਤੁਹਾਨੂੰ ਮੈਂ ਵਿਊ ਦਿਖਾ ਰਿਹਾ ਵਾਂ। ਇਹ ਆਖੋ ਪਿਛਲੇ ਬੰਨੇ ਇਹ ਨਵੀਂ ਕੋਠੀ ਤਿਆਰ ਹੋ ਰਹੀ ਆ ਤੇ ਸਿਕਿਉਰਿਟੀ ਗਾਰਡ ਇਹ ਕਲੋਨੀ ਦੇ ਵਿੱਚ ਉਪਲਬਧ ਹੈਗਾ ਤੇ ਬੰਦ ਕਲੋਨੀ ਆ, ਗੇਟਡ ਕਲੋਨੀ ਆ। ਤੇ ਤੁਹਾਨੂੰ ਮੈਂ ਸਾਰੀ ਕਲੋਨੀ ਦੀ ਇੱਕ ਵਿਊ ਵਿਖਾਨਾ ਵਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਇਹ ਭਾਜੀ ਕੋਠੀਆਂ ਦਾ ਇਲਾਕਾ ਆ ਗਿਆ ਸਾਰਾ ਹੀ। ਇਹ ਦੇਖੋ ਕੋਠੀਆਂ ਬਣੀਆਂ ਵਾ ਪੰਜਾਬੀ ਬਾਗ ਦੇ ਵਿੱਚ ਤੇ ਇਹ ਸੜਕਾਂ ਦੇ ਵਿੱਚ ਤੁਸੀਂ ਵੇਖ ਲਓ, ਗੱਡੀਆਂ ਦੋਵੇਂ ਬੰਨੇ ਖਲੋ ਕੇ ਦੇ ਵਿੱਚੋਂ ਟਰੱਕ ਵੀ ਲੰਘਦਾ ਜੇ, ਐਡੀ ਸੜਕ ਖੁੱਲੀ ਆ। ਤੇ ਬਾਕੀ ਤੁਹਾਨੂੰ ਮੈਂ ਵਿਊ ਸਾਰਾ ਦਿਖਾਉਣਾ ਵਾ। ਤੇ ਮੇਰੇ ਵੀਰ ਜੀ, ਇਹ ਤੁਸੀਂ ਵੀਡੀਓ ਉੱਤੇ ਵਿਊ ਦੇ ਉੱਤੇ ਰਹੋ। ਕਲੋਨੀ ਦੀ ਮੈਂ ਤੁਹਾਨੂੰ ਸਾਰੀ ਵਿਊ ਦਿਖਾਉਣਾ ਹੁਣੇ ਹੀ।
ਦੇਖੋ ਜੀ, ਡਿਜ਼ਾਈਨਦਾਰ ਕੋਠੀਆਂ।
ਇਹ ਦੇਖੋ ਕੋਠੀਆਂ ਬਹੁਤ ਬਹੁਤ ਵਧੀਆ ਇੱਥੇ ਕੋਠੀਆਂ ਬਣੀਆਂ ਵਾ। ਇਹ ਦੇਖੋ ਇਹ ਪਾਰਕਾਂ, ਸੜਕਾਂ,
ਕੋਠੀ ਕਾ ਹੌਲੀ ਹੌਲੀ ਖੜੀ।
ਇਹ ਕੋਰਨਰ ਦੇ ਉੱਤੇ ਵੇਖੋ ਕੋਠੀ ਕਿੱਡੀ ਟੌਪ ਦੀ ਬਣੀ ਆ। ਇਹ ਗਲੀ ਵੇਖੋ ਸਾਰੀ।
Right right.
ਇਹ ਇੱਧਰਲੇ ਬੰਨੇ ਪਾਰਕ ਵੀ ਹੈਗੀ ਆ।
ਉੱਥੋਂ ਪੈਦਲ ਤੇ ਫਿਰ ਐਨੂੰ ਸੱਜੇ ਪਾਸੇ ਘੁਮਾ। ਇਹ ਸਦਕੇ ਲਓ ਜੀ।
ਇਹ ਸੜਕ ਬੈਠਣ ਵਾਸਤੇ ਕੁਰਸੀਆਂ ਬਣੀਆਂ ਵਾ ਸੜਕ ਦੇ ਉੱਤੇ ਵੀ ਸ਼ਾਮ ਨੂੰ ਬਜ਼ੁਰਗ ਸੈਰ ਕਰਨ, ਜੇ ਥਕਾਵਟ ਹੋ ਜਾਏ ਤੇ ਕੁਰਸੀਆਂ ਦੇ ਉੱਤੇ ਬੈਠਣ। ਤੇ ਬਾਕੀ ਇਹ ਗਲੀਆਂ ਵਾ, ਬਾਜ਼ਾਰ ਆ। ਇਹ ਦਰਖਤ ਵੇਖੋ ਤੁਸੀਂ, ਕਲੋਨੀ ਦੇ ਵਿੱਚ ਪੂਰੀ ਗਰੀਨਰੀ ਕੀਤੀ, ਗ੍ਰੀਨ ਬੈਲਟ ਛੇ ਛੇ ਫੁੱਟ ਦੀ ਦਿੱਤੀ ਨਾਲ। ਇਹ ਵੇਖੋ ਬੱਚੇ ਖੇਡ ਰਹੇ ਆ ਗਲੀ ਦੇ ਵਿੱਚ ਹੀ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕੋਈ ਰਿਸਕ ਨਹੀਂ ਆ, ਕੋਈ ਆਵਾਜਾਈ ਨਹੀਂ ਇੱਥੇ ਇੰਨੀ ਜ਼ਿਆਦਾ ਵੀ ਜਿਹੜੀ ਬੱਚਿਆਂ ਨੂੰ ਕੋਈ ਬਾਹਰ ਨਿਕਲਣ ਤੇ ਕੋਈ ਖਤਰਾ ਹੋਵੇ।
ਸ਼ਾਂਤ ਕਲੋਨੀ।
ਬਿਲਕੁਲ ਸੇਫ ਕਲੋਨੀ ਆ। ਇੱਥੇ ਕੈਮਰੇ ਵਗੈਰਾ ਪੂਰਾ ਪ੍ਰਬੰਧ ਹੈ, ਕੈਮਰਿਆਂ ਦਾ ਵੀ ਨਾਲ ਕੀਤਾ ਆ, ਸਪੀਕਰਾਂ ਦਾ ਨਾਲ ਪ੍ਰਬੰਧ ਕੀਤਾ ਵਾ ਵੀ ਸ਼ਾਮ ਨੂੰ ਗੁਰਬਾਣੀ ਦਾ ਕੀਰਤਨ ਇੱਥੇ ਹੁੰਦਾ ਵਾ, ਸ਼ਬਦ ਕੀਰਤਨ ਚੱਲਦਾ ਵਾ। ਤੇ ਨਵੀਆਂ ਕੋਠੀਆਂ ਵੀ ਤਿਆਰ ਹੋ ਰਹੀਆਂ ਵਾ ਨਾਲ ਨਾਲ। ਤੇ ਵਿਊ ਤੁਹਾਨੂੰ ਮੈਂ ਸਾਰਾ ਕਲੋਨੀ ਦਾ ਇੱਕ ਵਾਰੀ ਵਿਖਾਤਾ ਵਾ। ਤੇ ਬਾਕੀ ਵੀਰ ਜੀ ਤੁਸੀਂ ਮੈਨੂੰ ਸੰਪਰਕ ਕਰ ਲਓ, ਜੇ ਤੁਸੀਂ ਕਹੋਗੇ ਤੁਹਾਨੂੰ ਪਲਾਟ ਵੀ ਅਵੇਲੇਬਲ ਕਰਕੇ ਦੇਵਾਂਗੇ ਤੇ ਕੋਠੀ ਤਿਆਰ ਚਾਹੀਦੀ ਤੁਹਾਨੂੰ ਇਸ ਕਲੋਨੀ ਦੇ ਵਿੱਚ ਤੇ ਕੋਠੀ ਨਾਲ ਤੁਹਾਨੂੰ ਇੱਥੇ ਅਵੇਲੇਬਲ ਕਰਕੇ ਦੇਵਾਂਗੇ। ਤੇ ਮੇਰਾ ਨੰਬਰ ਨੋਟ ਕਰ ਲਓ, eight three six zero double three one two four seven। ਇਹ ਆਫਿਸ ਕੰਪਨੀ ਦਾ ਆ ਗਿਆ।
ਪਾਰਕ।
ਤੇ ਪਾਰਕਾਂ ਵੀ ਤੁਹਾਨੂੰ ਦਿਖਾਉਂਦੇ ਆ। ਇਹ ਆਫਿਸ ਦੇ ਵਿੱਚ ਵੇਖੋ ਪਾਰਕ ਕਿੱਡੀ ਟੌਪ ਦੀ ਬਣਾਈ ਆ। ਇੱਥੇ ਬੈਡਮਿੰਟਨ ਦਾ ਇੱਕ ਨੈਟ ਲੱਗਾ ਹੋਵੇ ਤੇ ਪੂਰੀ ਬੈਡਮਿੰਟਨ ਦੀ ਪਾਰਕ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੀਪ ਨਾਲ ਪਾਇਆ।